ਖਾਣਾ ਪੀਣਾ ਟਾਈਮੋ ਬਟਾਈਮ ਹੋ ਗਿਆ। ਮਾਨ ਸਾਹਿਬ ਨੂੰ ਲੋਕਾਂ ਦੇ ਦਰਦ ਦੇ ਵਿੱਚ, ਲੋਕਾਂ ਦੇ ਦੁੱਖ ਦੇ ਵਿੱਚ ਦੱਸ ਰਹੇ ਸੀ ਕਿ ਨੀਂਦ ਵੀ ਹੁਣੋਂ ਹਟ ਗਈ ਸੀ, ਕਿਉਂਕਿ ਇੰਨਾ ਦੁੱਖ ਸੀ Punjab ਦਾ। ਉੱਤੋਂ ਦੱਸ ਰਹੇ ਸੀ ਕਿ ਟੈਨਸ਼ਨ ਕਿ ਇੰਨਾ ਜਿਹੜਾ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਕਈ ਸੌ ਕਰੋੜ ਰੁਪਈਆ, ਕਈ ਹਜ਼ਾਰ ਕਰੋੜ ਲੋਕਾਂ ਦੀ ਜਿਹੜੀ ਫਸਲ ਰੁੜ ਗਈ, ਉਹ ਨੁਕਸਾਨ, ਲੋਕਾਂ ਦਾ ਦੁੱਖ ਦਰਦ ਦੇਖਿਆ ਨਹੀਂ ਗਿਆ, ਨੀਂਦ ਉਹਨੂੰ ਹਟ ਗਈ। ਉਸੇ ਨੀਂਦ ਜਿਹੜੀ ਨਾ ਆਈ, ਉੱਧਰੋਂ ਭੁੱਖ ਲੱਗਣੋਂ ਹਟ ਗਈ, ਖਾਣਾ ਪੀਣਾ ਨਹੀਂ ਖਾ ਹੋਇਆ, ਉਹਦੇ ਕਾਰਨ ਜੇ ਬਿਮਾਰ ਹੋਏ ਆ। ਪਰ ਦੇਖੋ, ਇਹੋ ਜਿਹੇ ਦੁੱਖ ਦੇ ਵਿੱਚ ਆਪ ਹਸਪੀਟਲ ਫਿਰ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ Punjab ਦੇ ਲੋਕਾਂ ਦਾ, ਸਾਨੂੰ ਇਹੀ ਉਹਨਾਂ ਨੇ ਹੁਕਮ ਲਗਾਇਆ ਗਿਆ ਕਿ ਸਾਨੂੰ ਇਹੀ ਕਿਹਾ ਕਿ ਤੁਸੀਂ ਲੋਕਾਂ ਦੇ ਵਿੱਚ ਰਹੋ, ਮੈਂ ਬਿਲਕੁਲ ਠੀਕ ਹਾਂ, 2 ਦਿਨ ਦੇ ਵਿੱਚ ਮੈਂ ਬਾਹਰ ਆ ਕੇ ਫਿਰ ਉਸੇ ਤਰ੍ਹਾਂ ਹੀ Punjab ਦੇ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਦੁੱਖ, ਆਪਾਂ ਲੋਕਾਂ ਦੀ ਸਹਾਇਤਾ ਕਰਾਂਗੇ। ਸਾਨੂੰ ਇਹ ਕਿਹਾ ਕਿ ਤੁਸੀਂ ਫਿਲਹਾਲ ਲੋਕਾਂ ਦੇ ਮੰਡ ਵਾਲੇ ਏਰੀਏ 'ਚ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਪਾਣੀ ਆਇਆ ਹੋਇਆ ਉੱਥੇ ਪਹੁੰਚੋ, ਉਹਨਾਂ ਦਾ ਹਾਲ ਦੁੱਖ ਸੁੱਖ ਦੇਖੋ, ਉਹਨਾਂ ਦਾ ਸਾਰਾ ਖਾਣ ਪੀਣ ਦਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖੋ। ਸੋ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ Punjab ਨੂੰ ਦੱਸਣਾ ਚਾਹਾਂਗਾ ਕਿ ਮਾਨ ਸਾਹਿਬ ਬਿਲਕੁਲ ਠੀਕ ਹੈ, 2 ਦਿਨ 'ਚ ਠੀਕ ਹੋ ਕੇ ਉਹ ਘਰੇ, 2 ਜਾਂ 3 ਦਿਨ 'ਚ ਘਰੇ ਆਉਣਗੇ, ਘਰੋਂ ਘਰੇ ਬੈਠਣਗੇ ਨਹੀਂ, ਕਿਉਂਕਿ ਉਹਨਾਂ ਨੂੰ Punjab ਦੇ ਲੋਕਾਂ ਦਾ ਜਿਹੜਾ ਇਸ ਬਿਪਤਾ ਦੀ ਘੜੀ 'ਚ ਪੂਰੀ ਚਿੰਤਾ, ਹਸਪੀਟਲ ਪਏ ਪਏ ਵੀ ਜਿਹੜੀ ਚਿੰਤਾ ਉਹ ਇਸ ਟਾਈਮ Punjab ਦੇ ਹੜ੍ਹ ਪੀੜਤ ਲੋਕਾਂ ਦੀ ਹੈ। ਸੋ ਗੱਲ ਕਰ ਰਹੇ ਸੀਗੇ ਕਿ ਕੇਂਦਰ ਸਰਕਾਰ, ਦੇਖੋ ਇਹੋ ਜਿਹੇ ਹਾਲਾਤ, ਮੋਦੀ ਸਾਹਿਬ ਨੇ ਅਜੇ ਤੱਕ ਕੋਈ ਟਵੀਟ ਨਹੀਂ ਕੀਤਾ, ਅੱਜ ਤੱਕ Punjab ਦਾ ਕੋਈ ਦੁੱਖ ਨਹੀਂ ਵੰਡਾਇਆ। ਜਿਹੜੇ ਮੰਤਰੀ ਸਾਹਿਬਾਨ ਆਏ, ਜਿਵੇਂ ਭਰਾ ਜੀ ਪੁੱਛ ਰਹੇ ਸੀ ਕਿ ਉਹ ਕਹਿੰਦੇ ਮਾਈਨਿੰਗ ਕਾਰਨ ਹੋਇਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਬੀਜੇਪੀ ਨੂੰ, ਸਾਰੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਜਿਹੇ ਦੁੱਖ ਦੇ ਟਾਈਮ 'ਤੇ ਵੀ ਆਪਾਂ ਆਪਣੀ ਪੋਲਿਟਿਕਸ ਚਮਕਾਉਣ ਆਉਂਦੇ ਹਾਂ। ਦੇਖੋ, ਪਹਿਲੀ ਸਰਕਾਰ ਹੈ, ਪਹਿਲੀ ਪਾਰਟੀ ਦੇ ਮੰਤਰੀ ਸਾਹਿਬਾਨ, ਵਰਕਰ ਸਾਹਿਬਾਨ, MP ਸਾਹਿਬਾਨ ਆਪਣਾ ਕਰੋੜਾਂ ਦਾ ਫੰਡ ਵੀ ਦੇ ਰਹੇ ਆ, ਆਪ ਉੱਥੇ ਬਿਨਾਂ ਤਿਆਰ ਹੋਏ ਲੋਕਾਂ ਦੇ ਵਿੱਚ, ਕਿਉਂਕਿ ਤਿਆਰ ਹੋਣ ਦਾ ਟਾਈਮ ਹੀ ਨਹੀਂ, 18-18 ਘੰਟੇ ਸੇਵਾ ਨਿਭਾ ਰਹੇ ਆ। ਸੋ ਪਹਿਲੀ ਸਰਕਾਰ ਹੈ ਜਿਹੜੇ ਲੋਕ ਵੀ ਖੁਸ਼ ਨੇ ਕਿ ਇਹੋ ਜਿਹੀ ਦੁੱਖ ਦੀ ਘੜੀ 'ਚ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ, MLA ਸਾਹਿਬਾਨ, ਮੰਤਰੀ ਸਾਹਿਬਾਨ, MP ਸਾਹਿਬਾਨ ਜਿਹੜੇ ਸਾਰੇ ਹੀ ਸ਼ਾਮਲ ਹੋ ਕੇ Punjab ਦੇ ਲੋਕ ਦੀ ਵਾਹ ਵਾਹ ਕਰ ਰਹੇ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ, ਕਿ ਲੋਕ ਇਸ ਦੁੱਖ ਦੀ ਘੜੀ 'ਚ ਪਹਿਲੀ ਸਰਕਾਰ ਹੈ ਜਿਹੜੀ ਸਾਡੇ ਵਿੱਚ ਹੋਈ ਆ।
Punjab ਦੇ ਲੋਕ ਵੀ ਇਸ ਦਰਦ ਨੂੰ ਜਾਣ।
ਮੰਤਰੀ ਜੀ, ਹੁਣ ਜਾਣਕਾਰੀ ਆਈ ਹੈ ਕਿ PM ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ, Punjab ਆਣਗੇ, ਹਿਮਾਚਲ ਆਣਗੇ, ਜੰਮੂ ਕਸ਼ਮੀਰ ਆਣਗੇ, ਇਸ ਇਲਾਕੇ ਦਾ ਉਹ ਦੌਰਾ ਕਰਨਗੇ, ਇਸ ਤਰ੍ਹਾਂ ਦੀ ਜਾਣਕਾਰੀ ਮਿਲ ਰਹੀ ਹੈ।
ਬਹੁਤ ਚੰਗੀ ਗੱਲ ਹੈ ਜੀ, ਜੇ ਆ ਜਾਣ ਤੇ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬੀਅਤ ਦੇ ਨਾਲ ਖੜੋ। ਜਿਹੜਾ Punjab ਦੇ ਲੋਕ ਹੈ, ਹਰ ਥਾਂ ਪੂਰੇ ਸਟੇਟਾਂ 'ਚ ਜਾ ਕੇ, ਇੱਥੋਂ ਤੱਕ ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਪੰਜਾਬੀ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜ੍ਹੇ ਆ। ਸੋ ਸਾਨੂੰ ਜੇ ਅੱਜ ਸਾਡਾ ਪ੍ਰਧਾਨ ਮੰਤਰੀ ਆ ਕੇ ਖੜ੍ਹ ਜਾਵੇ, ਹੋਰ ਕੀ ਚਾਹੀਦਾ? ਖੜ੍ਹਦਾ ਹੀ ਨਹੀਂ ਕੋਈ, ਅੱਜ ਤੱਕ ਕੋਈ ਟਵੀਟ ਨਹੀਂ ਕੀਤਾ। ਜੇ ਅੱਜ ਖਬਰ ਆਈ ਹੈ ਤੇ ਮੈਂ ਤਾਂ ਕਹਾਂਗਾ ਕਿ ਅੱਜ ਪਰਮਾਤਮਾ ਸ਼ੁਕਰ ਹੈ ਕਿ ਮੋਦੀ ਸਾਹਿਬ ਨੂੰ ਅਕਲ ਆਈ ਹੈ, ਸਾਡੇ ਪੰਜਾਬੀਆਂ ਦੇ ਲਈ ਦੇ ਦੁੱਖ 'ਚ ਖੜਨਗੇ। ਸਾਡਾ ਜਿਵੇਂ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਸਾਡਾ ਹੀ ਪੈਸਾ ਸਾਨੂੰ ਦੇ ਦੇਵੇ, ਸਾਡੇ ਪੰਜਾਬੀਆਂ ਦਾ ਪੈਸਾ ਸਾਨੂੰ ਦਿੱਤੇ ਹੋਏ ਟੈਕਸ ਦਾ ਪੈਸਾ ਸਾਨੂੰ ਦੇ ਦੇਵੇ, ਤੇ ਸਾਡਾ ਜਿਹੜਾ ਦੁੱਖ ਅੱਧਾ ਹੋ ਸਕਦਾ।
ਮੁੰਡੇ ਸਾਹਿਬ, ਕੱਲ BBMB ਦੇ ਚੇਅਰਮੈਨ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਨਦੀਆਂ ਦੀ ਜਿਹੜੀ ਸਫਾਈ ਨਹੀਂ ਹੋਈ ਹੈਗੀ, ਉਸ ਕਾਰਨ ਇਹ ਇੰਨੇ ਬੁਰਾ ਹਾਲ ਹੈ।
ਦੇਖੋ, ਰੀਸੈਲਟਿੰਗ ਵੀ ਕੇਂਦਰ ਸਰਕਾਰ ਨੂੰ ਜਦੋਂ ਵੀ ਮੰਗ ਕੀਤੀ ਗਈ ਕਿ ਰੀਸਿਲਟਿੰਗ ਕਰਨੀ ਹੈ, ਇਹਨਾਂ ਨੇ ਇਹਨੂੰ ਇਲੀਗਲ ਮਾਈਨਿੰਗ ਦਾ ਰੂਪ ਦੇ ਦਿੱਤਾ। ਸੋ ਇਹ ਸਾਰਾ ਕੇਂਦਰ ਸਰਕਾਰ ਜਿਹੜੀ ਹੈ, ਇਹਨੇ ਰੋਕ ਲਗਾ ਰੱਖੀ। ਪਤਾ ਨਹੀਂ Punjab ਨੂੰ ਇਹਨਾਂ ਨੂੰ ਸੋਚ ਸੀ, ਇਹਨਾਂ ਨੂੰ ਪਤਾ ਸੀ ਕਿ Punjab ਜੇ ਰੀਸਿਲਟਿੰਗ ਕਰਾਂਗੇ ਬਚ ਜਾਊਗਾ। ਇਹਨਾਂ ਨੇ Punjab ਨੂੰ ਡੋਬਣ ਦੀਆਂ ਤਿਆਰੀਆਂ 'ਚ ਸਾਨੂੰ ਆਪਣੇ ਦਰਿਆ ਵੀ ਸਾਫ਼ ਨਹੀਂ ਕਰਨ ਦਿੱਤੇ। ਪਰ ਹੁਣ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੀ ਜਦੋਂ ਪਾਣੀ ਘਟਦਾ, ਪੂਰੇ ਦਰਿਆਵਾਂ ਦੀ ਰੀਸਿਲਟਿੰਗ ਕਰ ਦਿੱਤੀ ਜਾਵੇ, ਤਾਂ ਜੋ Punjab ਨੂੰ ਜਿਹੜਾ ਹਰ ਵਾਰ 2-4 ਸਾਲ ਬਾਅਦ ਇਹ ਬਾੜ ਆ ਜਾਂਦੀ ਹੈ, ਲੋਕਾਂ ਦਾ ਨੁਕਸਾਨ ਹੋ ਜਾਂਦਾ। ਵੈਸੇ ਤਾਂ 88 ਤੋਂ ਬਾਅਦ ਕਿੰਨੇ ਸਾਲਾਂ ਬਾਅਦ ਇਹ ਬਹੁਤ ਵੱਡੀ ਜਿਹੜਾ ਆਫਤ ਆਈ ਹੈ, ਪਰ ਫਿਰ ਵੀ ਪੰਜਾਬੀ ਦੇਖੋ ਹੌਸਲਾ ਨਹੀਂ ਛੱਡਦੇ। ਪੰਜਾਬੀ ਜਿਹੜੇ ਮੰਡ ਦਰਿਆਵਾਂ ਦੇ ਵਿੱਚ ਪਿੰਡਾਂ ਦੇ ਪਿੰਡ ਰੁੜ ਗਏ, ਉਹਨਾਂ ਦੇ ਵਿੱਚ ਬੈਠੇ ਘਰਾਂ ਦੇ ਵਿੱਚ ਬੈਠ ਕੇ ਵੀ ਜਦੋਂ ਅਸੀਂ ਜਾਂਦੇ ਹਾਂ ਤੇ ਉਹ ਕਹਿੰਦੇ ਜੀ ਅਸੀਂ ਇਸ ਲੜਾਈ ਨਜਿੱਠਣ ਨੂੰ ਤਿਆਰ ਹੈ। ਸਾਨੂੰ ਬੜੀ ਖੁਸ਼ੀ ਹੈ ਕਿ Punjab ਸਰਕਾਰ ਸਾਡੇ ਇਸ ਦੁੱਖ ਦੀ ਘੜੀ 'ਚ ਨਾਲ ਖੜੀ ਹੈ, ਸਾਨੂੰ ਰਾਸ਼ਨ ਪਹੁੰਚਾ ਰਹੀ ਹੈ, ਸਾਡੇ ਡੰਗਰਾਂ ਦਾ ਚਾਰਾ ਪਹੁੰਚਾ ਰਹੀ ਹੈ। ਸੋ ਮੈਂ ਅੱਜ ਫਿਰ ਤੁਹਾਡੇ ਚੈਨਲ ਰਾਹੀਂ ਉਹਨਾਂ ਪਿੰਡਾਂ ਨੂੰ ਬੇਨਤੀ ਕਰਦਾ ਕਿ ਜੇ ਲੱਗ ਰਿਹਾ ਕਿ ਪਾਣੀ ਵੱਧ ਰਿਹਾ ਜਾਂ ਬਰਸਾਤ ਨਹੀਂ ਹਟ ਰਹੀ, ਤੇ ਥੋੜ੍ਹੇ ਦਿਨਾਂ ਵਾਸਤੇ ਆਪਾਂ ਬਾਹਰ ਆ ਜਾਈਏ। ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਉਹਨਾਂ ਦਾ ਸਾਰੇ ਰਹਿਣ ਦਾ, ਖਾਣ ਪੀਣ ਦਾ ਬੰਦੋਬਸਤ ਕੀਤਾ ਗਿਆ ਤੇ ਸਾਰੇ ਰਲ ਮਿਲ ਕੇ ਬਾਹਰ ਆ ਕੇ ਆਪਾਂ ਇਸ ਦੁੱਖ ਦੀ ਘੜੀ ਤੋਂ ਜਿਹੜਾ ਟਾਈਮ ਪਾਸ ਕਰੀਏ ਤੇ ਪਰਮਾਤਮਾ ਅੱਗੇ ਅਰਦਾਸ ਕਰੀਏ। ਸਾਰੇ ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਤਿਗੁਰੂ ਅੱਗੇ ਜਦੋਂ ਅਰਦਾਸ ਕਰਾਂਗੇ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਤੇ ਇਹ ਜਿਹੜੀ ਵਿਪਤਾ ਦੀ ਘੜੀ ਛੇਤੀ ਜਿਹੜੀ ਹੈ ਖਤਮ ਹੋਵੇ ਤੇ ਪੰਜਾਬੀ ਫਿਰ ਮੁੜ ਖੁਸ਼ ਹੋ ਕੇ ਆਪਣੇ Punjab ਨੂੰ ਫਿਰ ਰੰਗਲਾ Punjab ਬਣਾਉਣ ਦੀ ਜਿਹੜੀ ਸਥਿਤੀ ਚੱਲ ਪੈਣ। ਸੋ ਬਹੁਤ ਸਾਰੇ ਪੰਜਾਬੀ ਜਿਹੜੇ ਅੱਜ ਇਸ ਵਿਪਤਾ ਵਾਲੇ ਸਾਡੇ ਕਿਸਾਨ ਭਰਾਵਾਂ ਦੀ, ਹੜ੍ਹ ਪੀੜਤ ਲੋਕਾਂ ਲਈ ਮਦਦ ਕਰ ਰਹੇ ਆ, ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਜਿਹੜੇ ਪੰਜਾਬੀ ਆ, ਰਲ ਮਿਲ ਕੇ Punjab ਦੇ ਦੁੱਖ ਨੂੰ ਵੰਡਾ ਰਹੇ।